ਸਤਿ ਸ੍ਰੀ ਅਕਾਲ ਸਾਥੀਓ ਅੱਜ ਜੋ ਤੁਸੀਂ ਪਿੰਡ ਨੰਬੋਲ ਦੇ ਵਿੱਚ ਜਗੀਰ ਸਿੰਘ ਜਿਹੜੀ ਸੀ ਉਹਨਾਂ ਜ਼ਮੀਨ ਦੀ ਔਰ ਕੀ ਬਾਰੇ ਜੋ ਤੁਸੀਂ ਇੱਥੇ ਆਏ ਹੋ ਇਸ ਸਬੰਧੀ ਮੇਰੀ ਹੈੱਪੀ ਪ੍ਰਧਾਨ ਨਾਲ ਗੱਲ ਕੱਲ੍ਹ ਸ਼ਾਮ ਨੂੰ ਹੋਈ ਸੀ ਜਿਸ ਬਾਰੇ ਹੈੱਪੀ ਪ੍ਰਧਾਨ ਨੇ ਮੇਰੇ ਧਿਆਨ 'ਚ ਵੀ ਲਿਆਂਦਾ ਸੀਗਾ ਵੀ ਅਸੀਂ ਕੱਲ ਉੱਥੇ ਸਾਡੇ ਪਿੰਡ ਦੇ ਵਿੱਚ ਬੰਦੇ ਆਏ ਸੀਗੇ ਤੇ ਸੀਲਰ ਸਾਹਿਬ ਨੇ ਉੱਥੇ ਆ ਕੇ ਜੋ ਗੱਲ ਸ਼ੁਰੂ ਕੀਤੀ ਵੀ ਅਸੀਂ ਜ਼ਮੀਨ ਦੀ ਔਰਕੀ ਕਰਨ ਵਾਸਤੇ ਆਏ ਆ ਪਰ ਕੁਝੋ-ਥੀਰੇ ਕਿਸਾਨ ਹਾਜ਼ਰ ਸੀਗੇ ਸਾਡੇ ਪਿੰਡ ਦੇ ਨੰਬਰਦਾਰ ਸਾਹਿਬ ਹਾਜ਼ਰ ਸੀਗੇ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਸਾਡੇ ਪਿੰਡ ਦਾ ਕੋਈ ਵੀ ਬੰਦਾ ਬੋਲੀਦਿਆਂ ਨੂੰ ਤਿਆਰ ਨਹੀਂ ਹੈ ਪਰ ਕੁਝ ਹੋਰ ਬਾਹਰ ਦੇ ਪਿੰਡ ਦੇ ਕੋ ਬੰਦੇ ਸੀ ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਬੋਲੀਦਿਆਂ ਨੂੰ ਤਿਆਰ ਹਾਂ ਤੇ ਉਸ ਸੰਬੰਧੀ ਅੱਜ ਜੋ ਤੁਸੀਂ ਇੱਥੇ ਪਹੁੰਚੇ ਹੋ ਮੇਰੇ ਪ੍ਰਧਾਨ ਜੀ ਜਸੰਦਰ ਸਿੰਘ ਸੋਮਾ ਇਹਨਾਂ ਨਾਲ ਗੱਲ ਹੋਈ ਸੀਗੀ ਉਸ ਤੋਂ ਪਹਿਲਾਂ ਮੇਰੀ ਜਿਹੜੀ ਪ੍ਰਸ਼ਾਸਨ ਦੇ ਵਿੱਚ ਦੇ ਸਾਡੇ ਐਕਟਮ ਸਾਹਿਬ ਤੇਲਦਾ ਸਾਹਿਬ ਨਾਲ ਵੀ ਗੱਲ ਹੋਈ ਸੀ ਜਿਨ੍ਹਾਂ ਨੇ ਕਿਹਾ ਪਿੰਡ ਨੂੰ ਉੱਥੇ ਗਏ ਉਹ ਗੱਲ ਉੱਥੋਂ ਦੀ ਅਫਵਾਚ ਚ ਹੋਈ ਉਹਦੇ ਵਿੱਚ ਉਹਨਾਂ ਹੀ ਗਿਆ ਸੀ ਕਿ ਜਦੋਂ ਮੈਂ ਉੱਥੇ ਪਹੁੰਚਿਆ ਤੇ ਪਿੰਡ ਦੇ ਕੋਈ ਵੀ ਬੰਦਾ ਬੋਲੀ ਦੇ ਨੂੰ ਤਿਆਰ ਨਹੀਂ ਸੀ ਜਗਾ ਤੇ ਉਸ ਤੋਂ ਬਾਅਦ ਵਿੱਚ ਜਦੋਂ ਨਗਰ ਨੂੰ ਪੁੱਛਿਆ ਗਿਆ ਉਹਨਾਂ ਨੇ ਵੀ ਕਿਹਾ ਵੀ ਸਾਡਾ ਬੰਦਾ ਬੋਲੀ ਦੇ ਨੂੰ ਤਿਆਰ ਨਹੀਂ ਜਦੋਂ ਬਾਹਲੇ ਬੰਦਿਆਂ ਨਾਲ ਗੱਲ ਕੀਤੀ ਉਹਨਾਂ ਨੇ ਹੱਟ ਗਾੜਾ ਕਰਕੇ ਕਿਹਾ ਕਿ ਅਸੀਂ ਬੋਲੀ ਦੇ ਨੂੰ ਤਿਆਰ ਆ ਤੇ ਉਹ ਕਹਿੰਦੇ ਮੈਂ ਉਹਨਾਂ ਦੇ ਨਾਂ ਲਿਖ ਲੈ ਲੇ ਲਿਖਣ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਹੁਣ ਮਾਹੌਲ ਇੱਥੇ ਠੀਕ ਨਹੀਂ ਹੈਗਾ ਤੇ ਮੈਂ ਉਥੋਂ ਵਾਪਸ ਆ ਗਿਆ ਕਿ ਮੇਰੇ ਵੱਲੋਂ ਇਮੇ ਦੀ ਕੋਈ ਬੋਲੀ ਨਹੀਂ ਕੀਤੀ ਗਈ ਮੈਂ ਤਾਂ ਸਿਰਫ ਜਿਹੜੀ ਆਪਣੀ ਰਿਪੋਰਟ ਆ 2 ਤਰੀਕ ਨੂੰ 3 ਤਰੀਕ ਲੈ ਕੇ ਕੋਰਟ ਦੇ ਵਿੱਚ ਤੇ ਦੇਣੀ ਆ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਮੇਰੇ ਵੱਲੋਂ ਕੋਈ ਭੋਲੀ ਨਹੀਂ ਹੋਈ ਕਿਉਂਕਿ ਭੋਲੀ ਦੇਣ ਵਾਸਤੇ ਪੂਰਾ ਪ੍ਰੋਪਰ ਸਮਾਂ ਨਹੀਂ ਦਾ ਪ੍ਰੋਪਰ ਉੱਥੇ ਕਾਰਵਾਈ ਕਰਨੀ ਚਾਹੀਦੀ ਆ ਉਹ ਮਤੋਂ ਨਹੀਂ ਹੋ ਸਕੀ ਤੇ ਭੋਲੀ ਉੱਥੇ ਨਹੀਂ ਹੋਈ ਇਹ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਤੁਹਾਡੇ ਜਿਹੜੀ ਤੁਸੀਂ ਕਹਿ ਰਹੇ ਹੋ ਭੋਲੀ ਹੋਈ ਆ ਭੋਲੀ ਨਹੀਂ ਹੋਈ ਉਹਦੇ ਵਿੱਚ ਅਗਲੇ ਤਰੀਕ ਪੇਸ਼ੀ ਤੋਂ ਬਾਅਦ ਟਾਕੇ ਜੋ ਮਾਨਯੋਗ ਅਦਾਲਤ ਕਰਨਗੇ ਫੈਸਲਾ ਉਹਦੀ ਗੱਲ ਹੋਣੀ ਆ ਪਰ ਭੋਲੀ ਜਿਹੜੀ ਆ ਜਿਸ ਕਰਕੇ ਤੁਸੀਂ ਆਏ ਹੋ ਭੋਲੀ ਨਹੀਂ ਹੋਈ ਇਹ ਤੁਹਾਨੂੰ ਮੈਂ ਆਪਣੇ ਵੱਲੋਂ ਔਰ ਪ੍ਰਸ਼ਾਸਨ ਵੱਲੋਂ ਇਹ ਵਿਸ਼ਵਾਸ ਦਿੰਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਜਨ ਵੀਰਾਂ ਦਾ। ਜੇ ਤੁਸੀਂ ਇੱਕ ਰਸਤੇ 'ਚ ਬੈਠ ਕੇ ਇਸ ਤਰੀਕੇ ਤੁਸੀਂ ਆਪਣਾ ਧਰਨਾ ਕੀਤਾ ਔਰ ਬਾਕੀ ਟ੍ਰੈਫਿਕ ਚੱਲਦਾ ਰੱਖਿਆ ਔਰ ਆਪ ਆਪਕੋ ਨੂੰ ਬੜਾ ਸੋਹਣਾ ਵੀ ਸਹਾਇਤਾ ਤੁਹਾਡਾ ਅੱਜ। ਕੱਲ੍ਹ ਦੀ ਬਹੁਤ ਧੰਨਵਾਦ।